PTC news ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਕਿਸਾਨਾਂ ਦੀ ਕੋਸ਼ਿਸ਼ ਹੈ ਕਿ 30 ਦਸੰਬਰ ਨੂੰ ਪੰਜਾਬ ਨੂੰ ਪੂਰਨ ਤੌਰ ਤੇ ਬੰਦ ਕਰਕੇ ਰੱਖਿਆ ਜਾਵੇ। ਇਸ ਦੇ ਲਈ ਸਮਾਂ ਵੀ ਨਿਰਧਾਰਤ ਕੀਤਾ ਗਿਆ, ਸਵੇਰ ਦੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੂਰੇ ਪੰਜਾਬ ਨੂੰ ਬੰਦ ਰੱਖਣ ਦੀ ਕੋਸ਼ਿਸ਼ ਕੀਤੀ ਜਾਊਗੀ। ਕਿਸਾਨ ਆਗੂਆਂ ਦਾ ਇਹ ਵੀ ਕਹਿਣਾ ਕਿ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਭਾਵੇਂ ਉਹ ਆਮ ਦੁਕਾਨਦਾਰ ਹੋਵੇ ਜਾਂ ਫਿਰ ਕੋਈ ਸਨਅਤਕਾਰ ਹੋਵੇ, ਹਰ ਵਿਅਕਤੀ ਇਸ ਵਕਤ ਕਿਸਾਨਾਂ ਦੇ ਨਾਲ ਖੜਾ ਹੈ। SarvanSinghPandher ਨੇ ਇਹ ਦਾਅਵਾ ਕੀਤਾ ਹੈ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹਰ ਤਰੀਕੇ ਦੀਆਂ ਸੇਵਾਵਾਂ ਪ੍ਰਭਾਵਿਤ ਰਹਿਣਗੀਆਂ, ਸਿਰਫ ਔਰ ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੋਟ ਦਿੱਤੀ ਜਾਵੇਗੀ। ਇਸ ਲਾਈਵ ਸੈਸ਼ਨ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਇਨਫੋਰਮੇਸ਼ਨ ਦਵਾਂਗੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਬੰਦ ਰਹੇਗਾ, ਕੀ ਕੀ ਖੁੱਲਾ ਰਹੇਗਾ। ਜੇ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਜਾਣਾ ਤਾਂ ਤੁਸੀਂ ਕਿਵੇਂ ਜਾ ਸਕਦੇ ਹੋ ਤੇ ਕਦੋਂ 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 ਜਾ ਸਕਦੇ ਹੋ। ਹੁਣ ਜਿਸ ਤਰੀਕੇ ਦੇ ਨਾਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸਾਰਾ ਕੁਝ ਬੰਦ ਹੈ, ਤਾਂ ਇਸ ਕਰਕੇ ਜੇਕਰ ਤੁਸੀਂ ਕਿਸੇ ਥਾਂ ਤੇ ਆਣਾ ਜਾਂ ਜਾਣਾ ਤਾਂ ਤੁਸੀਂ ਇੱਕ ਦਿਨ ਪਹਿਲਾਂ ਹੀ ਆਪਣੇ ਕੰਮ ਨਿਪਟਾ ਲਓ ਜਾਂ ਫਿਰ ਅਗਲੇ ਦਿਨ ਸ਼ਾਮ ਨੂੰ 4 ਵਜੇ ਤੋਂ ਬਾਅਦ ਜਾਓ। ਇਸ ਤੋਂ ਇਲਾਵਾ PRTC ਦੇ ਆਗੂਆਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਬੱਸਾਂ ਨੂੰ ਵੀ ਬ੍ਰੇਕ ਲਗਾਈ ਜਾਵੇਗੀ, ਪਰ ਇਸ ਦਾ ਸਮਾਂ ਹੋਵੇਗਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੁਪਹਿਰ ਦੇ 2 ਵਜੇ ਤੱਕ, ਯਾਨੀ ਕਿ 4 ਘੰਟੇ ਬੱਸਾਂ ਨਹੀਂ ਚੱਲਣਗੀਆਂ। ਪਰ ਜੇਕਰ ਤੁਹਾਨੂੰ ਲੱਗਦਾ ਕਿ ਅਸੀਂ ਬੱਸ 'ਚ ਸਫ਼ਰ ਕਰ ਲਾਂਗੇ 10 ਤੋਂ ਪਹਿਲਾਂ, ਇਹ ਵੀ ਹੋ ਸਕਦਾ ਮੁਮਕਿਨ ਨਾ ਹੋਵੇ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ ਥਾਂ-ਥਾਂ ਦੇ ਉੱਤੇ ਜੋ ਕਿ ਧਰਨੇ ਲਗਾਏ ਜਾ ਰਹੇ ਨੇ, ਸੜਕਾਂ ਨੂੰ ਰੋਕਿਆ ਜਾਣਾ ਹੈ, ਗੱਡੀਆਂ ਰੇਲਾਂ ਰੋਕੀਆਂ ਜਾਣੀਆਂ ਨੇ। ਜੇਕਰ ਤੁਸੀਂ ਕੋਸ਼ਿਸ਼ ਕਰਦੇ ਹੋ 10 ਵਜੇ ਤੋਂ ਪਹਿਲਾਂ ਵੀ ਬੱਸ ਦੇ ਵਿੱਚ ਬੈਠ ਕੇ ਕਿਸੇ ਥਾਂ ਤੇ ਜਾਣ ਦੀ, ਤਾਂ ਤੁਹਾਨੂੰ ਰਸਤੇ ਦੇ ਵਿੱਚ ਜਾਮ ਮਿਲ ਸਕਦਾ ਤੇ ਹੋ ਸਕਦਾ ਤੁਸੀਂ ਆਪਣੀ ਮੰਜ਼ਿਲ ਤੱਕ ਨਾ ਪਹੁੰਚ ਸਕੋ। ਇਸ ਕਰਕੇ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਅਪੀਲ ਹੈ ਕਿ ਜਿਹੜੇ ਵੀ ਆਪਣੇ ਜ਼ਰੂਰੀ ਕੰਮ ਨਿਪਟਾਣੇ ਨੇ ਉਹ ਅੱਜ ਦੇ ਦਿਨ ਦੇ ਵਿੱਚ ਹੀ ਸ਼ਾਮ ਸ਼ਾਮ ਤੱਕ ਜਾਂ ਰਾਤ ਤੱਕ ਆਪਣੇ ਨਿਪਟਾ ਲੈਣ। ਜਿਨ੍ਹਾਂ ਨੇ ਕੱਲ੍ਹ ਨੂੰ ਕਿਸੇ ਜ਼ਰੂਰੀ ਥਾਂ ਦੇ ਉੱਤੇ ਪਹੁੰਚਣਾ ਉਹ ਵੀ ਪਹੁੰਚ ਜਾਣ। ਲੇਕਿਨ ਇੰਨਾ ਜ਼ਰੂਰ ਛੋਟ ਦਿੱਤੀ ਗਈ ਹੈ ਕਿਸਾਨਾਂ ਵੱਲੋਂ, ਜੇਕਰ ਕਿਸੇ ਵਿਦਿਆਰਥੀਆਂ ਦੇ ਕੋਈ ਇੰਟਰਵਿਊ ਹੈਗੀ ਹੈ ਉਹਨਾਂ ਨੂੰ ਜਾਣ ਦੀ ਛੋਟ ਦਿੱਤੀ ਜਾਵੇਗੀ, ਪਰ ਉਹਨਾਂ ਕੋਲ ਇੰਟਰਵਿਊ ਦਾ ਸਬੂਤ ਹੋਣਾ ਚਾਹੀਦਾ ਹੈ। ਐਮਰਜੈਂਸੀ ਸੇਵਾਵਾਂ ਜਿਵੇਂ ਕਿ ਐਂਬੂਲੈਂਸ ਹੋ ਗਈ, ਕੋਈ ਮਰੀਜ਼ ਦੀ ਗੱਡੀ ਹੈ, ਕੋਈ ਆਪਣੀ ਭਾਵੇਂ ਨਿੱਜੀ ਗੱਡੀ 'ਚ ਲਿਜਾ ਰਿਹਾ ਹੋਵੇ, ਉਹਨੂੰ ਵੀ ਜਾਣ ਦੀ ਇਜਾਜ਼ਤ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜਿਨ੍ਹਾਂ ਦੀਆਂ ਫਲਾਈਟਸ ਪਹਿਲਾਂ ਤੋਂ ਹੀ ਬੁੱਕ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਵੀ ਜਾਣ ਦੀ ਇਜਾਜ਼ਤ ਹੋਵੇਗੀ ਤੇ ਰੇਲ ਗੱਡੀਆਂ ਦੇ ਉੱਤੇ ਵੀ ਬ੍ਰੇਕ ਲੱਗੇਗੀ। ਇਸ ਤੋਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਸਵੇਰੇ 7 ਵਜੇ ਤੋਂ ਹੀ ਧਰਨੇ ਲਗਾਉਣੇ ਸ਼ੁਰੂ ਕਰ ਦੇਣੇ ਨੇ, ਹੋ ਸਕਦਾ ਕਿ ਰੇਲ ਟਰੈਕ ਵੀ ਕਿਸਾਨਾਂ ਦੇ ਵੱਲੋਂ ਜਾਮ ਕਰ ਦਿੱਤੇ ਜਾਣ, ਤਾਂ ਅਜਿਹੇ ਦੇ ਵਿੱਚ ਜੋ ਰੇਲ ਗੱਡੀਆਂ ਨੇ ਉਹ ਵੀ ਆਪਣੇ ਸਮੇਂ ਦੇ ਨਾਲੋਂ 8 ਤੋਂ 9 ਘੰਟੇ ਦੇਰੀ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਸਕਦੀਆਂ ਨੇ। ਔਰ ਹੋ ਸਕਦਾ ਕਈ ਰੇਲਾਂ ਨੂੰ ਪੰਜਾਬ ਦੇ ਬਾਹਰ ਹੀ ਯਾਨੀ ਕਿ ਹਰਿਆਣੇ ਵਾਲੀ ਸਾਈਡ ਤੇ ਰੋਕ ਦਿੱਤਾ ਜਾਵੇ ਤੇ ਦੂਸਰੇ ਪਾਸੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਵਾਲੇ ਪਾਸੇ ਵੀ ਰੇਲ ਗੱਡੀਆਂ ਨੂੰ ਪਹਿਲਾਂ ਹੀ ਰੋਕ ਦਿੱਤਾ ਜਾ ਸਕਦਾ ਹੈ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਜੰਮੂ ਵਾਲੇ ਪਾਸਿਓਂ ਪੰਜਾਬ ਦੇ ਵਿੱਚ ਦੀ ਲੰਘ ਕੇ ਹਰਿਆਣੇ ਵਾਲੇ ਪਾਸੇ ਜਾਣਾ, ਦਿੱਲੀ ਜਾਣਾ, ਮੱਧ ਪ੍ਰਦੇਸ਼ ਜਾਣਾ, ਤਾਂ ਉਹ ਗੱਡੀਆਂ ਵੀ 8 ਤੋਂ 10 ਜਾਂ 12 ਘੰਟੇ ਵੀ ਲੇਟ ਹੋ ਸਕਦੀਆਂ ਨੇ। ਤੇ ਜਿਹੜੀਆਂ ਹਰਿਆਣੇ ਵਾਲੇ ਪਾਸਿਓਂ ਆ ਰਹੀਆਂ ਨੇ ਤੇ ਉਹਨਾਂ ਨੇ ਅੱਗੇ ਉੱਤਰ ਭਾਰਤ ਵਿੱਚ ਜੰਮੂ ਕਸ਼ਮੀਰ ਵਾਲੇ ਪਾਸੇ ਨੂੰ ਜਾਣਾ ਹੈ, ਤਾਂ ਉਹ ਲੋਕ ਵੀ 8 ਤੋਂ 10 ਘੰਟੇ ਲੇਟ ਹੋ ਸਕਦੇ ਨੇ। ਹੁਣ ਤੁਹਾਨੂੰ ਅਸੀਂ ਇੱਕ ਵਾਰ ਗ੍ਰਾਫਿਕਸ ਦੇ ਰਾਹੀਂ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਦੱਸ ਦਿੰਦੇ ਹਾਂ ਕਿ ਕੱਲ੍ਹ ਨੂੰ ਯਾਨੀ ਕਿ 30 ਦਸੰਬਰ ਨੂੰ ਕੀ ਕੀ ਖੁੱਲ੍ਹਾ ਰਹੇਗਾ ਤੇ ਕੀ ਕੀ ਬੰਦ ਹੋਵੇਗਾ, ਤੇ ਜਿਹੜੀਆਂ ਚੀਜ਼ਾਂ ਖੁੱਲ੍ਹੀਆਂ ਰਹਿਣਗੀਆਂ ਉਹਨਾਂ ਦੇ ਵਿੱਚ ਵੀ ਆਮ ਲੋਕ ਕਿਸ ਤਰੀਕੇ ਦੇ ਨਾਲ ਉਹਦਾ ਫਾਇਦਾ ਲੈ ਸਕਦੇ ਨੇ ਔਰ ਕਿਹੜੇ-ਕਿਹੜੇ ਲੋਕਾਂ ਨੂੰ ਫਾਇਦਾ ਮਿਲੇਗਾ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਕਿ ਕਿਹੜੀਆਂ ਸੇਵਾਵਾਂ ਦੇ ਉੱਤੇ ਅਸਰ ਪਵੇਗਾ। ਸਭ ਤੋਂ ਵੱਧ ਅਸਰ ਜਿਹੜੀ ਚੀਜ਼ ਦੇ ਪੈ ਰਿਹਾ ਉਹ ਹੈਗਾ ਰੇਲਵੇ ਆਵਾਜਾਈ ਦੇ ਉੱਤੇ ਔਰ ਸੜਕੀ ਆਵਾਜਾਈ ਦੇ ਉੱਤੇ। ਜਿਹੜੇ ਲੋਕਾਂ ਨੇ ਬੱਸਾਂ ਜਾਂ ਰੇਲਵੇ ਰਾਹੀਂ ਜਾਂ ਫਿਰ ਆਪਣੀ ਨਿੱਜੀ ਗੱਡੀਆਂ ਦੇ ਵਿੱਚ ਵੀ ਜਾਣਾ, ਤਾਂ ਉਹਨਾਂ ਲੋਕਾਂ ਨੂੰ ਕੱਲ੍ਹ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਸਕਦੀ ਹੈ। ਇਸ ਤੋਂ ਇਲਾਵਾ ਦੁਕਾਨਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਨੂੰ ਵੀ ਬੰਦ ਰੱਖਣ ਲਈ ਕਿਹਾ ਗਿਆ ਵਾ, ਸਬਜ਼ੀ ਮੰਡੀਆਂ ਬੰਦ ਰਹਿਣਗੀਆਂ, ਸ਼ਾਮ ਨੂੰ ਹੀ ਖੁੱਲ੍ਹਣਗੀਆਂ, ਤੇ ਜਿਹੜੇ ਲੋਕਾਂ ਨੇ ਆਪਣੀ ਸਬਜ਼ੀ ਮੰਡੀ ਦੇ ਵਿੱਚ ਲੈ ਕੇ ਜਾਣੀ ਹੈ ਉਹ ਜਾਂ ਤਾਂ ਅੱਜ ਰਾਤ ਨੂੰ ਹੀ ਲਿਜਾਣ ਜਾਂ ਫਿਰ ਕੱਲ੍ਹ ਸ਼ਾਮ ਨੂੰ 4 ਵਜੇ ਤੋਂ ਬਾਅਦ ਲਿਜਾਣ। ਇਸ ਤੋਂ ਇਲਾਵਾ ਦੁੱਧ ਦੀ ਸਪਲਾਈ ਨੂੰ ਵੀ ਠੱਪ ਰੱਖਣ ਦੀ ਗੱਲ ਕਹੀ ਜਾ ਰਹੀ ਹੈ। ਹੁਣ ਆਪਾਂ ਉਹ ਗੱਲ ਕਰ ਲੈਂਦੇ ਹਾਂ ਕਿ ਕਿਹੜੀਆਂ ਸੇਵਾਵਾਂ ਜਾਰੀ ਰਹਿਣਗੀਆਂ ਤੇ ਇਹਨਾਂ ਦਾ ਫਾਇਦਾ ਕਿਹੜੇ-ਕਿਹੜੇ ਲੋਕਾਂ ਨੂੰ ਹੋਵੇਗਾ। ਸਭ ਤੋਂ ਜ਼ਰੂਰੀ ਮੈਡੀਕਲ ਸੇਵਾਵਾਂ। ਮੈਡੀਕਲ ਸੇਵਾਵਾਂ ਨੂੰ ਪੂਰੇ ਤਰੀਕੇ ਦੇ ਨਾਲ ਛੋਟ ਹੈ। ਕਿਸੇ ਵੀ ਥਾਂ ਦੇ ਉੱਤੇ ਜੇਕਰ ਐਂਬੂਲੈਂਸ ਜਾ ਰਹੀ ਹੈ ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਰਸਤਾ ਦਿੱਤਾ ਜਾਊਗਾ, ਉਸ ਨੂੰ ਕੋਈ ਵੀ ਵਿਅਕਤੀ ਨਹੀਂ ਰੋਕੂਗਾ। ਇਸ ਤੋਂ ਇਲਾਵਾ ਜੇਕਰ ਤੁਹਾਡੀ ਗੱਡੀ ਦੇ ਵਿੱਚ ਮਰੀਜ਼ ਹੈ, ਐਂਬੂਲੈਂਸ ਨਹੀਂ ਹੈ, ਤੁਸੀਂ ਕਿਸੇ ਮਰੀਜ਼ ਨੂੰ ਆਪਣੀ ਕਾਰ ਦੇ ਵਿੱਚ ਲੈ ਕੇ ਜਾ ਰਹੇ ਹੋ, ਐਮਰਜੈਂਸੀ ਹਾਲਾਤ ਨੇ, ਤਾਂ ਤੁਹਾਨੂੰ ਨਹੀਂ ਰੋਕਿਆ ਜਾਵੇਗਾ, ਜਾਣ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੀਆਂ ਡਾਕਟਰਾਂ ਦੇ ਨਾਲ ਪਹਿਲਾਂ ਹੀ ਕਿਸੇ ਥਾਂ ਦੇ ਉੱਤੇ ਅਪੁਆਇੰਟਮੈਂਟ ਬੁੱਕ ਹੋਇਆ, ਤੁਸੀਂ ਡਾਕਟਰ ਕੋਲ ਜਾਣਾ ਹੈ, ਤਾਂ ਤੁਸੀਂ ਆਪਣੀ ਅਪੁਆਇੰਟਮੈਂਟ ਸਲਿੱਪ ਦਿਖਾ ਕੇ ਵੀ ਤੁਸੀਂ ਆਪਣੀ ਉਸ ਧਰਨੇ ਵਾਲੀ ਥਾਂ ਤੋਂ ਅੱਗੇ ਵੱਧ ਸਕਦੇ ਹੋ। ਇਸ ਤੋਂ ਇਲਾਵਾ ਵਿਆਹ ਦੀਆਂ ਰਸਮਾਂ ਲਈ ਛੋਟ ਦਿੱਤੀ ਗਈ ਹੈ। ਜਿਨ੍ਹਾਂ ਲੋਕਾਂ ਦੇ ਵਿਆਹ ਸਮਾਗਮ ਨੇ ਜਾਂ ਕਿਸੇ ਤਰੀਕੇ ਦੀਆਂ ਪਾਰਟੀਆਂ ਪਹਿਲਾਂ ਹੀ ਅਰੇਂਜ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਜਾਣ ਦੀ ਇਜਾਜ਼ਤ ਹੋਊਗੀ। ਜਿਹੜੇ ਵਿਦਿਆਰਥੀ ਨੇ ਖਾਸ ਕਰਕੇ ਜਿਹੜੇ ਜਾਂ ਫਿਰ ਇਹ ਕਿਸੇ ਤਰੀਕੇ ਦਾ ਪੇਪਰ ਦੇਣ ਜਾ ਰਹੇ ਨੇ ਜਾਂ ਫਿਰ ਇੰਟਰਵਿਊ ਦੇਣ ਲਈ ਜਾ ਰਹੇ ਨੇ, ਉਹਨਾਂ ਲੋਕਾਂ ਨੂੰ ਵੀ ਛੋਟ ਦਿੱਤੀ ਜਾਊਗੀ, ਰਸਤਾ ਉਹਨਾਂ ਲਈ ਖੋਲ੍ਹਿਆ ਜਾਵੇਗਾ। ਫਲਾਈਟਾਂ ਵਾਲਿਆਂ ਲਈ ਰਸਤਾ ਖੁੱਲ੍ਹਾ ਰੱਖਿਆ ਜਾਵੇਗਾ। ਇਸ ਦੇ ਲਈ ਤੁਹਾਨੂੰ ਕਰਨਾ ਇਹ ਹੋਵੇਗਾ, ਜੇਕਰ ਤੁਸੀਂ ਗੱਡੀ ਦੇ ਵਿੱਚ ਜਾ ਰਹੇ ਹੋ ਏਅਰਪੋਰਟ ਤੱਕ, ਤਾਂ ਤੁਹਾਨੂੰ ਆਪਣੀ ਟਿਕਟ ਆਪਣੇ ਕੋਲ ਰੱਖਣੀ ਪਵੇਗੀ ਜਾਂ ਫਿਰ ਉਹਦੀ ਫੋਟੋ ਸਟੇਟ ਰੱਖ ਲਓ, ਜਾਂ ਫਿਰ ਆਪਣੀ ਈਮੇਲ ਆਈਡੀ ਦੇ ਵਿੱਚ ਵੀ ਤੁਸੀਂ ਧਰਨੇ ਵਾਲੇ ਲੋਕਾਂ ਨੂੰ ਆਪਣੀ ਫਲਾਈਟ ਦੀ ਟਿਕਟ ਦਿਖਾ ਸਕਦੇ ਹੋ ਤੇ ਤੁਸੀਂ ਉਸ ਥਾਂ ਦੇ ਉੱਤੋਂ ਲੰਘ ਸਕਦੇ ਹੋ। ਲੇਕਿਨ ਮੁਸ਼ਕਲ ਉਦੋਂ ਆ ਜਾਂਦੀ ਹੈ ਜਦੋਂ ਇੱਕ ਪਰਿਵਾਰ ਦੇ ਮੈਂਬਰ ਵੀ ਆਪਣੇ ਕਿਸੇ ਪਰਿਵਾਰ ਦੇ ਜੀਅ ਨੂੰ ਏਅਰਪੋਰਟ ਤੇ ਛੱਡਣ ਜਾਂਦੇ ਨੇ। ਉਸ ਵੇਲੇ ਤਾਂ ਉਹਨਾਂ ਕੋਲ ਫਲਾਈਟ ਦੀ ਟਿਕਟ ਹੁੰਦੀ ਹੈ, ਚਲੇ ਜਾਂਦੇ ਨੇ, ਲੇਕਿਨ ਜਦ ਵਾਪਸੀ ਆ ਰਹੇ ਹੁੰਦੇ ਨੇ ਏਅਰਪੋਰਟ ਤੋਂ, ਉਦੋਂ ਉਹਨਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰ ਹੋਣਾ ਪੈਂਦਾ, ਸਮਝਾਉਣ ਦੇ ਵਿੱਚ ਕਾਫੀ ਦੇਰ ਲੱਗ ਜਾਂਦੀ ਹੈ ਕਿ ਅਸੀਂ ਕਿਸੇ ਵਿਅਕਤੀ ਨੂੰ ਏਅਰਪੋਰਟ ਤੇ ਛੱਡਣ ਗਏ ਸੀ, ਤੇ ਕਈ ਵਾਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ ਕਿ ਠੀਕ ਹੈ, ਜਿਹੜੇ ਵਿਅਕਤੀ ਨੇ ਹਵਾਈ ਜਹਾਜ਼ ਦਾ ਸਫ਼ਰ ਕਰਨਾ ਸੀ ਉਹ ਤਾਂ ਗਿਆ, ਹੁਣ ਤੁਸੀਂ ਅੱਗੇ ਨਹੀਂ ਵੱਧ ਸਕਦੇ। ਇਸ ਤੋਂ ਇਲਾਵਾ ਸਿਹਤ ਸੰਬੰਧੀ ਸੇਵਾਵਾਂ ਲਈ ਖੁੱਲ੍ਹੀਆਂ ਰੱਖੀਆਂ ਜਾਣਗੀਆਂ। ਜਿੰਨੇ ਵੀ ਬਾਰਡਰ ਨੇ ਜਾਂ ਫਿਰ ਜਿੱਥੇ-ਜਿੱਥੇ ਵੀ ਧਰਨਾ ਲੱਗਿਆ ਜਾਂ ਹੋਵੇਗਾ, ਉਸ ਥਾਂ ਦੇ ਉੱਤੋਂ ਜੇਕਰ ਕੋਈ ਵੀ ਵਿਅਕਤੀ ਹੈ, ਕੋਈ ਬਿਮਾਰ ਹੈ, ਕਿਸੇ ਨੂੰ ਕੋਈ ਸਰੀਰਕ ਪਰੇਸ਼ਾਨੀ ਆ ਰਹੀ ਹੈ, ਤਾਂ ਉਸ ਨੂੰ ਕਿਸੇ ਵੀ ਥਾਂ ਦੇ ਉੱਤੇ ਨਹੀਂ ਰੋਕਿਆ ਜਾਵੇਗਾ। ਤਾਂ ਇਹ ਗ੍ਰਾਫਿਕਸ ਦੇ ਰਾਹੀਂ ਤੁਸੀਂ ਇੱਕ ਵਾਰ ਧਿਆਨ ਨਾਲ ਪਾਉਜ਼ ਕਰਕੇ ਪੜ੍ਹ ਵੀ ਸਕਦੇ ਹੋ ਕਿ ਕਿਹੜੇ ਲੋਕ ਕਿਵੇਂ ਕਿੱਥੇ ਜਾ ਸਕਦੇ ਨੇ, ਕਿਹੜੇ ਲੋਕਾਂ ਨੂੰ ਜਾਣ ਦੀ ਇਜਾਜ਼ਤ ਹੋਵੇਗੀ ਤੇ ਕਿਹੜੇ ਲੋਕਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਇਹ ਤੁਹਾਡੇ ਸਾਹਮਣੇ ਕੋਈ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਪੋਸਟਰ ਵੀ ਦਿਖਾ ਰਹੇ ਹਾਂ। ਇਹ ਪੋਸਟਰ ਨੂੰ ਧਿਆਨ ਨਾਲ ਪੜ੍ਹ ਲਓ, ਇਹ ਵੀਡੀਓ ਨੂੰ ਧਿਆਨ ਨਾਲ ਦੇਖ ਲਓ ਤੇ ਆਪਣੇ ਜਾਣਕਾਰਾਂ ਨੂੰ, ਸਾਰੇ ਸਕੇ ਸੰਬੰਧੀਆਂ ਨੂੰ ਵੀਡੀਓ ਸ਼ੇਅਰ ਵੀ ਕਰ ਦਿਓ, ਕਿਉਂਕਿ ਹੋ ਸਕਦਾ ਹੈ ਇਹ ਵੀਡੀਓ ਉਹਨਾਂ ਦੇ ਲਈ ਬੜੀ ਫਾਇਦੇਮੰਦ ਹੋ ਜਾਵੇ, ਕਿਸੇ ਥਾਂ ਦੇ ਉੱਤੇ ਜਾਣਾ ਹੋਵੇ ਤੇ ਉਹਨਾਂ ਤੱਕ ਇਹ ਖਬਰ ਪਹੁੰਚ ਜਾਵੇ। ਕਿਉਂਕਿ ਜੇਕਰ ਉਹ ਸੋਚ ਰਹੇ ਨੇ ਅਸੀਂ ਰੇਲ ਗੱਡੀਆਂ ਰਾਹੀਂ ਚੱਲ ਜਾਂਗੇ ਤਾਂ ਪੱਕੇ ਤੌਰ ਤੇ ਚੱਕਾ ਜਾਮ ਹੋਵੇਗਾ ਤੇ 8 ਤੋਂ 10 ਘੰਟੇ ਉਹਨਾਂ ਨੂੰ ਖੱਜਲ ਹੋਣਾ ਪੈ ਸਕਦਾ ਹੈ।
ਜੇ ਉਹ ਆਪਣੀ ਗੱਡੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਖਬਰ ਤੋਂ ਉਹਨਾਂ ਨੂੰ ਪਤਾ ਚੱਲ ਜਾਵੇਗਾ ਕਿ ਅਸੀਂ ਕੱਲ੍ਹ ਨੂੰ ਨਾ ਜਾਈਏ, ਅਸੀਂ ਪਹਿਲਾਂ ਪਹਿਲਾਂ ਆਪਣਾ ਸਫ਼ਰ ਕਰ ਲਈਏ 7 ਵਜੇ ਤੋਂ ਜਾਂ ਫਿਰ ਸ਼ਾਮ ਨੂੰ 4 ਵਜੇ ਤੋਂ ਬਾਅਦ ਹੀ ਆਪਣਾ ਜਿੱਥੇ ਵੀ ਆਣਾ ਜਾਣਾ ਉਹਦਾ ਪ੍ਰੋਗਰਾਮ ਬਣਾਈਏ। ਇਸ ਤੋਂ ਇਲਾਵਾ ਜੇ ਕਿਸੇ ਵਿਅਕਤੀ ਦੀ ਫਲਾਈਟ ਹੈ ਜਾਂ ਕਿਸੇ ਨੇ ਇੰਟਰਵਿਊ ਦੇਣ ਜਾਣਾ ਹੈ, ਉਹ ਵੀ ਆਪਣੇ ਡਾਕੂਮੈਂਟਸ ਆਪਣੇ ਕੋਲ ਰੱਖਦੇ ਨੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ। ਤਾਂ ਕਿਸਾਨਾਂ ਨੇ ਕਰੀਬ-ਕਰੀਬ 1 ਮਹੀਨਾ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਸੀ ਕਿ 30 ਦਸੰਬਰ ਵਾਲੇ ਦਿਨ ਪੰਜਾਬ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ। ਇਹਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਦੀਆਂ 13 ਮੰਗਾਂ ਕੇਂਦਰ ਸਰਕਾਰ ਦੇ ਅੱਗੇ ਕਿਸਾਨਾਂ ਨੇ ਰੱਖੀਆਂ ਹੋਈਆਂ ਨੇ, ਕਿਸਾਨਾਂ ਦਾ ਆਰੋਪ ਹੈ ਕਿ ਉਹਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤਾ ਜਾਂਦਾ ਤੇ ਇਹ ਜਿਹੜੀਆਂ ਡਿਮਾਂਡਸ ਨੇ ਬੜੀਆਂ ਜ਼ਰੂਰੀ ਨੇ ਕਿਸਾਨ ਔਰ ਕਿਸਾਨੀ ਦੇ ਲਈ। ਜਦ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਐਸੇ ਧਰਨੇ ਪ੍ਰਦਰਸ਼ਨ ਵੀ ਚੱਲਦੇ ਰਹਿਣਗੇ, ਰੋਸ ਪ੍ਰਦਰਸ਼ਨ ਵੀ ਚੱਲਦੇ ਰਹਿਣਗੇ, ਥਾਂ ਥਾਂ ਦੇ ਉੱਤੇ ਮਰਨ ਵਰਤ ਵੀ ਹੁੰਦੇ ਰਹਿਣਗੇ, ਉਸ ਵੇਲੇ ਤੱਕ ਹੁੰਦੇ ਰਹਿਣਗੇ ਜਦੋਂ ਤੱਕ ਕਿਸਾਨਾਂ ਦੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਔਰ ਇਹ ਜੋ ਪ੍ਰੋਟੈਸਟ ਖਨੌਰੀ ਬਾਰਡਰ ਤੇ ਵੀ ਚੱਲ ਰਿਹਾ ਹੈ, ਉਹ ਪਿਛਲੇ ਲਗਭਗ 1 ਸਾਲ ਤੋਂ ਚੱਲ ਰਿਹਾ, 10 ਮਹੀਨੇ ਤੋਂ ਜ਼ਿਆਦਾ ਹੋ ਗਏ ਨੇ। ਫਰਵਰੀ ਦਾ ਮਹੀਨਾ ਸੀ ਜਦੋਂ ਕਿਸਾਨ ਦਿੱਲੀ ਵੱਲ ਜਾਣਾ ਸੀ, ਉਹਨਾਂ ਨੂੰ ਮੌਕੇ ਤੇ ਰੋਕ ਲਿਆ ਸੀ, ਨਹੀਂ ਜਾਣ ਦਿੱਤਾ ਗਿਆ ਸੀ। ਖੈਰ, ਆਪਾਂ ਆਪਣੀ ਖਬਰ ਤੇ ਰਹਿੰਦੇ ਹਾਂ ਕਿ ਕੀ ਕੀ ਸੇਵਾਵਾਂ ਜਾਰੀ ਰਹਿਣਗੀਆਂ ਤੇ ਕਿਹੜੀਆਂ-ਕਿਹੜੀਆਂ ਸੇਵਾਵਾਂ ਪ੍ਰਭਾਵਿਤ ਹੋਣਗੀਆਂ। ਤੇ SarvanSinghPandher ਕਿਸਾਨ ਆਗੂ ਨੇ ਜੋ ਕਿ ਲਗਾਤਾਰ ਮੋਰਚੇ ਦੇ ਉੱਤੇ ਡਟੇ ਹੋਏ ਨੇ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈ, ਅਪੀਲ ਵੀ ਕੀਤੀ ਹੈ ਕਿ ਇਸ ਪੰਜਾਬ ਬੰਦ ਦੇ ਵਿੱਚ ਉਹਨਾਂ ਦਾ ਸਮਰਥਨ ਕੀਤਾ ਜਾਵੇ ਔਰ ਨਾਲ ਨਾਲ ਕਿਹੜੀਆਂ ਸੇਵਾਵਾਂ ਜਾਰੀ ਰਹਿਣਗੀਆਂ, ਕਿਹੜੀਆਂ ਬੰਦ ਰਹਿਣਗੀਆਂ, ਪੂਰੀ ਡਿਟੇਲ ਦੇ ਨਾਲ ਇਨਫੋਰਮੇਸ਼ਨ ਦੇਖ ਰਹੇ ਨੇ। ਇਸ ਜ਼ਰਾ ਵੀਡੀਓ ਨੂੰ ਤੁਸੀਂ ਵੀ ਧਿਆਨ ਦੇ ਨਾਲ ਗੌਰ ਦੇ ਨਾਲ ਦੇਖ ਲਓ ਤੇ ਸੁਣ ਲਓ।
30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ ਸਿਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ। ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ 29 ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰ੍ਹਾਂ ਕਿ ਨਾ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਐਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ, ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ 200-300 ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ ਘਰੋਂ ਨਾ ਨਿਕਲੋ, ਠੀਕ ਹੈ ਜੀ। ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਵਾਂ ਤੇ ਤਿੰਨ ਥਾਵਾਂ ਤੇ ਰੇਲ ਹੋਊਗੀ ਔਰ 37 ਕੁ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ 23 ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ, ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ। ਪਿੰਡਾਂ ਨੂੰ ਛੱਡ ਦਿਓ, ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ, ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਆ। ਇਹ 30 ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ। ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ 30 ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ।